ਪੰਜਾਬ ਦੇ ਪੰਚਾਇਤ ਮੰਤਰੀ tarunpreet Singh ਸੌਂਦ ਨੇ ਖੰਨਾ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਅਤੇ ਕਾਂਗਰਸ ਸਰਕਾਰ ਵੇਲੇ ਹੋਏ ਤਕਰੀਬਨ ਪੱਚੀ ਲੱਖ ਰੁਪਏ ਦੇ ਘੁਟਾਲੇ ਦੇ ਵਿੱਚ ਉਹਨਾਂ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੇ ਉੱਪਰ ਗੰਭੀਰ ਇਲਜ਼ਾਮ ਵੀ ਲਗਾਏ। ਉਹਨਾਂ ਕਿਹਾ ਹੈ ਕਿ gurkiirat kotli ਦੇ ਕਰੀਬੀ ਅਤੇ ਉਸਦੇ ਮੁੰਡੇ ਦੇ ਨਾਂ ਦੇ ਉੱਪਰ ਇੱਕ ਕਰੋੜ ਰੁਪਏ ਦਾ ਟੈਂਡਰ ਲੈ ਕੇ ਵੀਹ ਪਿੰਡਾਂ ਦੇ ਅੰਦਰ ਸੋਲਰ ਲਾਈਟਾਂ ਲਾਉਣ ਦਾ ਕੰਮ ਕਰਵਾਇਆ ਗਿਆ ਤੇ ਉਸ ਦੇ ਵਿੱਚ ਤਕਰੀਬਨ ਪੱਚੀ ਲੱਖ ਰੁਪਏ ਦਾ ਘਪਲਾ ਕੀਤਾ ਗਿਆ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਇਸ ਦੀ ਜਾਂਚ ਕਰਵਾਈ ਗਈ ਹੈ ਤੇ ਇਸ ਦੇ ਵਿੱਚ ਇੱਕ ਬੀਡੀਪੀਓ, ਜੇਈ, ਏਈ, ਠੇਕੇਦਾਰ ਦੋਸ਼ੀ ਪਾਏ ਗਏ ਨੇ ਤੇ ਇੱਥੇ ਸੰਬੰਧਿਤ ਅਫਸਰਾਂ ਨੂੰ ਸਸਪੈਂਡ ਕੀਤਾ ਜਾਏਗਾ।
ਇਹਨਾਂ ਦੀ ਅੱਜ ਵੱਡੀ ਕਰਤੂਤ ਹੈ ਜਿਹੜੀ ਉਹ ਅੱਜ ਨਸ਼ਰ ਕਰਨ ਜਾ ਰਹੇ ਹਾਂ ਅੱਜ ਪੂਰੇ ਪੰਜਾਬ ਦੇ ਅੱਗੇ, ਵੀ ਇਹ ਕਿਵੇਂ ਲੋਕਾਂ ਦੀ ਕਮਾਈ ਨੂੰ ਇਹ ਠੱਗਦੇ ਰਹੇ ਨੇ, ਕਿਵੇਂ ਇਹਨਾਂ ਦੇ ਨਾਲ ਫਿਰਦੇ ਜਿਹੜਾ ਇੱਕ ਗੈਂਗ ਸੀ ਇਹਨਾਂ ਦਾ, ਜਿਹੜਾ ਇਹਨਾਂ ਦੇ ਗੱਡੀਆਂ 'ਚ ਬਹਿੰਦਾ ਸੀ, ਉਹ ਕਿਸ ਤਰੀਕੇ ਦੇ ਨਾਲ ਇਹ ਇਸ ਮਤਲਬ ਕਿ ਸਾਰੇ ਸਿਸਟਮ ਦੇ ਵਿੱਚ ਇਹਨਾਂ ਨੇ ਕਿਵੇਂ ਲੋਕਾਂ ਦਾ ਪੈਸਾ ਲੁੱਟਿਆ। ਹੁਣ ਇਹ ਗੱਲ ਸ਼ੁਰੂ ਕਿੱਥੋਂ ਹੋਈ? ਗੱਲ ਸ਼ੁਰੂ ਹੋਈ ਕਿ ਇੱਕ ਸ- ਸਰਦਾਰ ਸ- ਸੰਤੋਖ ਸਿੰਘ ਬੈਨੀਪਾਲ ਨੇ, ਇਹ ਪਿੰਡ ਰੋਹਣੋ ਖੁਰਦ ਦੇ ਵਾਸੀ ਨੇ, ਇਹਨਾਂ ਨੇ ਇੱਕ ਸ਼ਿਕਾਇਤ ਪਾਈ ਕਿ ਵੀਹ ਪਿੰਡਾਂ ਦੇ ਵਿੱਚ ਜਿਹੜਾ ਇੱਕ ਕਰੋੜ ਰੁਪਏ ਦੀ ਰਾਸ਼ੀ ਆਣੀ ਸੀ ਪੰਜਾਬ ਲੋਕ ਨਿਰਮਾਣ ਦੇ ਪ੍ਰੋਗਰਾਮ ਦੇ ਤਹਿਤ ਸੋਲਰ ਲਾਈਟਾਂ ਲਈ, ਵੀ ਉਹ ਲਾਈਟਾਂ ਸਾਡੇ ਪਿੰਡ ਦੇ ਵਿੱਚ ਜਿੰਨੀ ਵਧੀਆ ਕੁਆਲਿਟੀ ਦੀਆਂ, ਜਿੰਨੀ ਅੱਛੀ ਕੁਆਲਿਟੀ ਦੀਆਂ ਲੱਗਣੀਆਂ ਚਾਹੀਦੀਆਂ ਸੀ, ਉਹ ਲੱਗੀਆਂ ਨਹੀਂ ਹੈਗੀਆਂ, ਵੀ ਇਹਦੇ ਵਿੱਚ ਕੋਈ ਵੱਡਾ ਘਪਲਾ ਹੈ, ਉਹਦੀ ਬਦਬੂ ਆ ਰਹੀ ਹੈ, ਉਹਦੀ ਸ਼ੰਕਾ ਹੈ। ਇਸ ਦੌਰਾਨ ਸਰਕਾਰ ਜਦੋਂ ਪਲਟੀ, ਅਸੀਂ ਇਹਦੀ ਇਨਕੁਆਇਰੀ ਸੀ ਜਿਹੜੀ, ਅਸੀਂ ਇਹਦੀ ਇਨਕੁਆਇਰੀ ਖੋਲ੍ਹੀ ਪੂਰੇ ਤੱਥ ਸਾਰਾਂ ਦੇ ਨਾਲ, ਵੀ ਇਹਦੀਆਂ ਅਸੀਂ ਦੋ ਇਨਕੁਆਇਰੀਆਂ ਕਰਾਈਆਂ ਪ੍ਰੋਪਰ, ਵੀ ਚੈੱਕ ਕਰਵਾਇਆ ਜਾਵੇ ਕੀ ਹੈ। ਦੇਖੋ ਨੰਬਰ ਇੱਕ, ਇਹ ਇਹ ਪਹਿਲਾਂ ਸਮਝਿਓ ਗੱਲ ਕੀ ਹੋਈ। ਇੱਕ ਕਰੋੜ ਰੁਪਈਏ ਦੀ ਜਿਹੜੀ ਗ੍ਰਾਂਟ ਆਈ ਸੀ, ਉਹ ਆਈ ਸੀ ਪੰਚਾਇਤ ਸਮਿਤੀ ਨੂੰ, ਜਿਹਨੂੰ ਬਲਾਕ ਸਮਿਤੀ ਕਹਿੰਦੇ। ਉਹ ਜਿਹੜਾ ਪੈਸਾ ਸੀ ਉਹ ਪੰਜ ਲੱਖ ਰੁਪਈਆ ਪ੍ਰਤੀ ਪਿੰਡ ਦੇ ਹਿਸਾਬ ਨਾਲ ਵੀਹ ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੋਣਾ ਚਾਹੀਦਾ ਸੀ। ਅਸੂਲ ਇਹ ਕਹਿੰਦਾ ਸੀ ਕਿ ਉਹ ਵੀਹ ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੁੰਦਾ, ਤੇ ਜਿਹੜੀ ਪੰਚਾਇਤ ਹੈ ਇੰਡੀਪੈਂਡੈਂਟ ਬਾਡੀ ਹੋਣ ਦੇ ਕਾਰਨ ਵੀਹ ਲੱਖ ਰੁਪਏ ਤੱਕ ਦਾ ਕੰਮ ਹੈ ਜਿਹੜੀ ਪੰਚਾਇਤ ਇੰਡੀਵਿਜੂਅਲ ਆਪਣੇ ਕੰਮ ਕਰਾ ਸਕਦੀ ਹੈ ਮਤਾ ਪਾ ਕੇ। ਪਰ ਇਹਨਾਂ ਨੇ ਸਾਰੇ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੇ ਕੀ ਕੀਤਾ, ਵੀਹ ਪਿੰਡਾਂ 'ਚ ਜਿਹੜੀ ਵੀਹ ਪਿੰਡਾਂ ਲਈ ਗ੍ਰਾਂਟ ਆਈ ਸੀ, ਉਸ ਵੀਹ ਪਿੰਡਾਂ ਦੀ ਗ੍ਰਾਂਟ ਇਹਦੇ ਵਿੱਚ ਜਿਹੜਾ ਮੈਂ ਬਾਅਦ ਚੋਂ ਦੱਸਦਾ ਇਹਦੇ 'ਚ ਦੋਸ਼ੀ ਕੌਣ ਕੌਣ ਨੇ। ਇਹਨਾਂ ਨੇ ਕੀ ਕੀਤਾ ਜੀ, ਉਸ ਸੰਮਤੀ 'ਚ ਆਈ ਗ੍ਰਾਂਟ ਨੂੰ ਪੰਚਾਇਤਾਂ ਨੂੰ ਟਰਾਂਸਫਰ ਨਹੀਂ ਕੀਤਾ। ਆਹ ਮੇਰੇ ਕੋਲ ਅਕਾਊਂਟ ਦੀ ਸਟੇਟਮੈਂਟ ਪਈ ਹੈ, ਇਹਨਾਂ ਪਿੰਡਾਂ ਦੀ ਅਕਾਊਂਟ ਸਟੇਟਮੈਂਟ, ਜਿਹੜੀ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਆਹ ਆਏ ਹੋਏ ਨੇ ਇਹਨਾਂ ਦੇ ਪੈਸੇ, ਦੇਖਿਓ ਜੀ, ਦਸ ਗਿਆਰਾਂ ਦੋ ਹਜ਼ਾਰ ਵੀਹ ਨੂੰ ਚਾਲੀ ਲੱਖ ਰੁਪਈਆ ਇਹ ਟੋਟਲ ਆਇਆ ਸੀਗਾ ਡਿਪਟੀ ਇਕਨੋਮਿਕ ਸਟੈਟਿਸਟੀਕਲ ਐਡਵਾਈਜ਼ਰ ਲੁਧਿਆਣਾ ਵੱਲੋਂ। ਇਹਨਾਂ ਨੇ ਵੀਹ ਵੀਹ ਲੱਖ ਰੁਪਏ ਦੇ ਦੋ ਸਿੱਧੀਆਂ ਟਰਾਂਸਫਰਾਂ ਜੱਸੀ ਬਿਲਡਰਸ ਨੂੰ ਡਾਇਰੈਕਟ ਉਹਦੇ ਖਾਤੇ 'ਚ ਕਰਤੀਆਂ, ਜਿਹੜੀਆਂ ਕਿ ਸਰਾਸਰ ਜਾਣੀ ਕਿ ਕਾਨੂੰਨ ਨੂੰ ਸਿੱਕੇ ਤੇ ਟੰਗਤਾ, ਉਰੋਂ ਹੀ ਘਪਲਾ ਸ਼ੁਰੂ ਹੋ ਗਿਆ। ਫੇਰ ਸੱਠ ਲੱਖ ਰੁਪਈਆ ਫੇਰ ਆਇਆ ਇਹਨਾਂ ਕੋਲ, ਇਹ ਵੀ ਉਸੇ ਅਕਾਊਂਟ 'ਚੋਂ ਆਇਆ ਤੇ ਇਹਨਾਂ ਨੇ ਇਹ ਗਿਆਰਾਂ ਇੱਕ ਦੋ ਹਜ਼ਾਰ ਇੱਕੀ ਨੂੰ ਆਇਆ, ਇਹਨਾਂ ਨੇ ਤੀਹ ਤੀਹ ਲੱਖ ਰੁਪਏ ਦੀਆਂ ਦੋ ਟਰਾਂਸਫਰਾਂ ਮਾਰੀਆਂ ਫੇਰ ਉਸ ਬੰਦੇ ਦੇ ਖਾਤੇ 'ਚ। ਹੁਣ ਜੇ ਜੇ ਤਾਂ ਪੰਚਾਇਤ ਦੇ ਖਾਤੇ 'ਚ ਆਉਂਦੇ ਪੰਜ ਪੰਜ ਲੱਖ ਰੁਪਏ, ਫਿਰ ਤਾਂ ਪੰਚਾਇਤ ਕੰਪੀਟੈਂਟ ਸੀ ਵੀ ਉਹ ਲਵਾ ਸਕਦੇ ਸੀ, ਪਰ ਹੁਣ ਇਹ ਬਲਾਕ ਸੰਮਤੀ ਕੋਲ ਸੀ ਇੱਕ ਕਰੋੜ ਰੁਪਈਆ, ਤਾਂ ਬਲਾਕ ਸੰਮਤੀ ਦੇ ਵਿੱਚ ਟੈਂਡਰ ਲੱਗਣਾ ਚਾਹੀਦਾ ਸੀ। ਇਹ ਜਿਹੜੇ ਲਾਈਟਾਂ ਲੱਗੀਆਂ ਨੇ ਇੱਕ ਪਿੰਡ ਦੇ ਵਿੱਚ, ਕਹਿੰਦੇ ਅਸੀਂ ਛੱਤੀ ਲਾਈਟਾਂ ਲਾਈਆਂ, ਇਹਦੇ ਟੈਂਡਰ ਲੱਗਣਾ ਚਾਹੀਦਾ ਸੀ, ਇਹਨਾਂ ਨੇ ਟੈਂਡਰ ਨਹੀਂ ਲਾਇਆ। ਦੇਖੋ ਕਿੱਡਾ ਘਪਲਾ ਕੀਤਾ ਇਹਨਾਂ ਨੇ ਜੀ। ਤਿੰਨ ਬੰਦਿਆਂ ਤੋਂ ਕੋਟੇਸ਼ਨਾਂ ਲੱਤੀਆਂ। ਨੰਬਰ ਇੱਕ ਕਿਹੜਾ? ਆਪ ਏ, ਦੇਖੋ ਕਿੱਡੀ ਵੱਡੀ ਠੱਗੀ ਆਪ ਏ। ਨੰਬਰ ਇੱਕ ਯੂਨੀਵਰਸਲ ਸੋਲਰ ਸਿਸਟਮ ਵਾਲੇ ਤੋਂ ਚੌਦਾਂ ਹਜ਼ਾਰ ਦੋ ਸੌ ਰੁਪਏ ਦੀ ਲੈ ਲਈ। ਦੇਖੋ ਆ ਸਾਈਨ ਜੇ ਕਰਾ ਲੇ ਆ ਤੁਸੀਂ, ਕੋਟੇਸ਼ਨ ਦੇਖੋ, ਆਈ ਜੀ ਕੋਟੇਸ਼ਨ ਹੁੰਦੀ ਹੈ। ਇੱਕ ਕਰੋੜ ਰੁਪਏ ਦਾ ਕੰਮ ਕਰ ਰਹੇ ਹੋ ਤੇ ਕੋਟੇਸ਼ਨ ਦਾ ਪੈਟਰਨ ਦੇਖੋ ਜੀ ਕੀ ਹੈ। ਇੱਕ ਤਾਂ ਇਹਦੇ ਤੋਂ ਆ ਲੈ ਲਈ ਕੋਟੇਸ਼ਨ, ਫਿਰ ਦੂਏ ਤੋਂ ਫੇਰ, ਅੱਛਾ ਰਾਈਟਿੰਗ ਦੇਖੋ ਤੁਸੀਂ, ਫਿਰ ਦੂਏ ਤੋਂ ਲੈ ਲਈ ਵਿਰਕ ਐਂਟਰਪ੍ਰਾਈਜ਼ ਵਾਲੇ ਤੋਂ, ਇਹ ਇੱਕ ਕਰੋੜ ਰੁਪਏ ਦੇ ਕੰਮਾਂ ਦੀਆਂ ਕੋਟੇਸ਼ਨ ਹੈ ਜੀ। ਉਹਦੇ ਤੋਂ ਲੈ ਲਈ ਚੌਦਾਂ ਹਜ਼ਾਰ ਦੀ, ਪਿਛਲੇ ਤੋਂ ਲੱਤੀ ਸੀ ਦੇਖੋ ਚੌਦਾਂ ਹਜ਼ਾਰ ਦੋ ਸੌ ਦੀ, ਇਹ ਤੋਂ ਲੈ ਲਈ ਦੋ ਸੌ ਰੁਪਇਆ ਘਟਾ ਕੇ ਚੌਦਾਂ ਹਜ਼ਾਰ ਦੀ। ਫਿਰ ਆਖਰ 'ਚ ਜਿਹੜਾ ਇਹਨਾਂ ਦਾ ਬੰਦਾ ਰੋਜ਼ ਕਾਰ 'ਚ ਬਹਿੰਦਾ ਸੀ, ਉਹਦਾ ਨਾਂ ਸੀ ਭੁਪਿੰਦਰ ਸਿੰਘ ਭਿੰਦਾ। ਭਿੰਦੇ ਨੂੰ ਫਰਮ ਕ੍ਰੀਏਟ ਕਰਕੇ ਜੱਸੀ ਬਿਲਡਰਸ ਐਂਡ ਪ੍ਰਮੋਟਰਸ, ਉਹਦਾ ਮੁੰਡਾ ਜਸਦੇਵ ਸਿੰਘ, ਜਸਦੇਵ ਸਿੰਘ ਦੇ ਨਾਂ ਤੇ ਆ ਸਿਗਨੇਚਰ ਨੇ ਜਸਦੇਵ ਸਿੰਘ, ਜਸਦੇਵ ਸਿੰਘ ਭਿੰਦੇ ਦਾ ਮੁੰਡਾ, ਉਹਨੂੰ ਫਿਰ ਇਹਨਾਂ ਨੇ ਤੇਰਾਂ ਹਜ਼ਾਰ ਸੱਤ ਸੌ ਅੱਸੀ ਰੁਪਏ ਦੀ ਕੋਟੇਸ਼ਨ ਆਪੇ ਬਣਾ ਕੇ ਉਸ ਬੰਦੇ ਨੂੰ ਇਹਨਾਂ ਨੇ ਇੱਕ ਕਰੋੜ ਰੁਪਈਆ ਟਰਾਂਸਫਰ ਕਰਤਾ, ਇੱਕ ਕਰੋੜ ਰੁਪਈਆ ਟਰਾਂਸਫਰ ਕਰਤਾ ਜੀ। ਉਸ ਤੋਂ ਬਾਅਦ ਚੋਂ ਜੀ ਇਹ ਕੋਈ ਇਹ ਚ ਸਾਰਾ ਕਾਨੂੰਨ ਛਿੱਕੇ ਟੰਗਤਾ ਹੋਈ ਗੱਲ। ਫੇਰ ਜੀ ਇਹ ਇੱਕ ਕਰੋੜ ਰੁਪਈਆ ਜਦੋਂ ਚਲੇ ਗਿਆ, ਫਿਰ ਇਹਦੇ ਤੇ ਬੜੀ ਲੰਬੀ ਚੌੜੀ ਇੱਕ ਜਾਂਚ ਬੈਠੀ, ਐਡੀ ਮੋਟੀ। ਫਿਰ ਇਹਦੀ ਆਹ ਪਈ ਹੈ ਜੀ ਇਹਦੀ ਪੂਰੀ ਦੀ ਪੂਰੀ ਪੰਚਾਇਤੀ ਰਾਜ ਵਿਭਾਗ ਦੀ ਐਨੇ ਬੰਦਿਆਂ ਦੀ ਇਹਦੀ ਜਾਂਚ ਵੀ ਇਹਦੇ 'ਚ ਕੀ ਕੁਛ ਕੀਤਾ ਜੀ ਇਹਨਾਂ ਨੇ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਘਪਲਾ ਹੋਇਆ।
ਇਹਦੇ 'ਚ ਪੇਡਾ, ਜਿਹੜੀ ਪੇਡਾ ਹੈ ਨਾ, ਜਿਹੜੀ ਸੋਲਰ ਲਾਈਟ ਲੱਗਣੀ ਹੈ, ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਇਹਦੇ ਕਾਨੂੰਨ ਨੇ ਜਿਹੜੇ ਉਹ ਪੇਡਾ ਦੇ ਲਾਗੂ ਹੋਣਗੇ ਪੰਜਾਬ ਐਨਰਜੀ ਦੇ, ਜੇ ਤੁਸੀਂ ਕੋਈ ਵੀ ਸੋਲਰ ਲਾਈਟ ਲਾਣੀ ਹੈ। ਇਹਦੇ 'ਚ ਕਲੀਅਰ ਲਿਖਿਆ ਸੀ ਦੇਖੋ ਕਿ ਪੋਲ ਸਾਈਜ਼ ਸੌ ਐਮ ਐਮ ਮਾਰਕਾ ਜੋ ਕਿ ਕੰਕਰੀਟ ਮੱਡ ਤੋਂ ਬਗੈਰ ਹੋਵੇ। ਦੇਖੋ, ਸੋਲਰ ਸਟਰੀਟ ਲਾਈਟ ਦਾ ਮਾਰਕਾ ਫਿਲਿਪਸ ਦਾ ਚਾਹੀਦਾ ਸੀ ਬਾਰਾਂ ਵਾਟ ਦਾ, ਸੋਲਰ ਪੈਨਲ ਮਾਰਕਾ ਕੋਮਾ ਸੋਲਰ ਅਤੇ ਪਲਾਜ਼ਾ ਸੋਲਰ ਦਾ। ਤਕਰੀਬਨ ਸਾਰੀਆਂ ਹੀ ਲਾਈਟਾਂ ਦੇ ਸੋਲਰ ਪੈਨਲ ਤੇ ਤਾਰ ਓਪਨ ਦੇ ਭਾਵ ਇਸ ਪਾਈਪ ਰਾਹੀਂ ਨਹੀਂ ਪਾਈ ਗਈ ਹੈ। ਦੇਖੋ, ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਜੀ, ਜਿਹੜੇ ਸਪੈਸੀਫਿਕੇਸ਼ਨਾਂ ਦੇ ਪੋਲ ਲੱਗਣੇ ਚਾਹੀਦੇ ਸੀ, ਇੱਕ ਤਾਂ ਉਸ ਸਪੈਸੀਫਿਕੇਸ਼ਨ ਦੇ ਪੋਲ ਐ ਨਹੀਂ ਸੀ, ਉਹਦੀ ਹਾਈਟ ਘਟਾਤੀ, ਉਹਦਾ ਸਾਈਜ਼ ਘਟਾਤਾ। ਫਿਰ ਜਿਹੜੀ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ ਸੀ, ਉਹ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਨਹੀਂ ਲਾਈਆਂ, ਉਹ ਕਿਸੇ ਹੋਰ ਕੰਪਨੀ ਦੀਆਂ ਚੱਕ ਕੇ ਲਾਈਟਾਂ ਲਾਤੀਆਂ। ਜਦੋਂ ਇਹਦੇ ਤੇ ਫਿਰ ਜਿਹੜੀ ਥੱਲੇ ਕੰਕਰੀਟ ਪੈਣੀ ਸੀ, ਜਿੰਨੀ ਡੈਪਥ 'ਚ ਜਾਣਾ ਸੀ, ਜਿੰਨੀ ਕੰਕਰੀਟ ਪੈਣੀ ਸੀ, ਓਨੀ ਕੰਕਰੀਟ ਨਹੀਂ ਪਾਈ, ਓਨੀ ਡੈਪਥ ਨਹੀਂ ਪਾਈ। ਇਹਦੀ ਫਿਰ ਜੀ ਲੰਬੀ ਚੌੜੀ ਜੀ ਇਹਦੀ ਐਨੇ ਪੇਜਾਂ ਦੀ ਜਾਂਚ ਹੋਈ, ਇਹਨੂੰ ਬੜਾ ਲੰਬਾ ਸਮਾਂ ਲੱਗਿਆ ਜੀ ਜਾਂਚ ਕਰਨ ਨੂੰ। ਫਿਰ ਅਸੀਂ ਕੱਲੇ ਕੱਲੇ ਪਿੰਡ ਦੀ ਪਿੰਡ ਵਾਈਜ਼ ਇਹਨਾਂ ਤੇ ਰੇਜ਼ ਕੀਤੇ ਬਿੱਲ ਕਢਾਏ। ਆਹ ਦੇਖੋ ਕੱਲੇ ਕੱਲੇ ਪਿੰਡ ਦਾ ਬਿੱਲ ਕਿ ਕਿਵੇਂ ਕੀਤਾ। ਨਾ ਤਾਂ ਇਹਦੇ ਤੇ ਕੋਈ ਕਿਸੇ ਕਿਸਮ ਦਾ ਬਸ ਲਿਖਿਆ ਸੋਲਰ ਪੈਨਲ ਪਚੱਤਰ ਵਾਟ, ਨਾ ਤਾਂ ਤੇ ਕੋਈ ਕੰਪਨੀ ਲਿਖੀ, ਨਾ ਇਹਦੇ ਤੇ ਕੋਈ ਕੰਪਨੀ ਮੈਂਸ਼ਨ ਕੀਤੀ। ਉਦੋਂ ਬਾਅਦ ਚੋਂ ਇਹਦੇ ਆਹ ਪਾਏ ਹੋਏ ਨੇ ਰੇਟ ਕੱਲੇ ਕੱਲੇ ਪਿੰਡ ਦੇ ਵਿੱਚ ਪੰਜ ਪੰਜ ਲੱਖ ਰੁਪਏ ਦੀਆਂ, ਇਹ ਵੀਹ ਪਿੰਡਾਂ 'ਚ। ਮੈਂ ਪਿੰਡ ਵਾਲਿਆਂ ਨੂੰ ਕਹਿਣਾ, ਜਿਹੜੇ ਪਿੰਡਾਂ ਦਾ ਮੈਂ ਨਾਂ ਲਿੱਤਾ, ਆਪਣੇ ਪਿੰਡ 'ਚ ਚੈੱਕ ਕਰ ਲਿਓ ਜਾ ਕੇ। ਦੇਖੋ, ਟੈਕਨੀਕਲ ਸਪੈਸੀਫਿਕੇਸ਼ਨ ਤਾਂ ਅੱਜ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹਦੇ 'ਚ ਕੀ ਫਲਾ ਹੈ, ਕਿੰਨੇ ਦਾ ਘਪਲਾ ਹੋ ਗਿਆ, ਪਰ ਗਿਣਤੀ ਜਾ ਕੇ ਹੁਣ ਪਿੰਡਾਂ ਵਾਲੇ ਆਪ ਚੈੱਕ ਕਰ ਲੈਣ। ਇਹ ਕਹਿੰਦੇ ਨੇ ਅਸੀਂ ਕੱਲੇ ਕੱਲੇ ਪਿੰਡ 'ਚ ਛੱਤੀ ਲਾਈਟਾਂ ਲਾਈਆਂ। ਧਿਆਨ ਨਾਲ ਗੱਲ ਸਮਝੋ, ਛੱਤੀ ਲਾਈਟਾਂ ਇਹ ਵੀਹ ਪਿੰਡਾਂ 'ਚ, ਫਿਰ ਤਾਂ ਜਗਮਗ ਜਗਮਗ ਕਰਦੇ ਹੋਣੇ ਚਾਹੀਦੇ ਸੀ ਪਿੰਡ। ਜਾ ਕੇ ਚੈੱਕ ਕਰ ਲਿਓ ਪਿੰਡ ਵਾਲਿਓ ਵੀ ਕਿਆ ਤੁਹਾਡੇ ਪਿੰਡ 'ਚ ਛੱਤੀ ਲਾਈਟਾਂ ਇਹਨਾਂ ਨੇ ਲਾਈਆਂ ਕਿ ਲੁਟੇਰਾ ਗੈਂਗ ਸਾਰਾ ਲੁੱਟ ਲੱਟ ਕੇ ਖਾ ਗਏ।
Bureau report, Jagbani T V.